ਤਖ਼ਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤਿੰਨ ਸੌ ਉਨਾਹਠਵਾਂ ਪ੍ਰਕਾਸ਼ ਪੁਰਬ ਬੜੀ ਸ਼ਰਧਾ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। ਇਸ ਮਹਾਨ ਦਿਨ ਤੇ ਗੁਰਦੁਆਰਾ ਸੁਨਾਰ ਟੋਲੀ ਦੀ ਨਵੀਂ ਇਮਾਰਤ ਦਾ ਉਦਘਾਟਨ ਕੀਤਾ ਗਿਆ, ਜਿਸ ਦੀ ਸੇਵਾ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਵੱਲੋਂ ਕਰਵਾਈ ਗਈ। ਪੰਜ ਪਿਆਰਿਆਂ ਦੀ ਅਗਵਾਈ ਹੇਠ ਆਨੰਦ ਸਾਹਿਬ ਦੇ ਪਾਠ ਤੇ ਅਰਦਾਸ ਬੇਨਤੀ ਕਰਕੇ ਨਵੀਂ ਇਮਾਰਤ ਦੀਆਂ ਚਾਬੀਆਂ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਜੋਤ ਸਿੰਘ ਸੋਹੀ ਨੂੰ ਸੌਂਪਿਆ ਗਿਆ। ਪ੍ਰਬੰਧਕ ਕਮੇਟੀ ਨੇ ਕਾਰ ਸੇਵਾ ਦਿੱਲੀ ਵਾਲਿਆਂ ਦਾ ਧੰਨਵਾਦ ਕੀਤਾ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤਿੰਨ ਸੌ ਉਨਾਹਠਵਾਂ ਪ੍ਰਕਾਸ਼ ਦਿਹਾੜਾ, ਜੋ ਕਿ ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵੱਲੋਂ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ, ਬਿਹਾਰ ਸਰਕਾਰ ਦੇ ਸਹਿਯੋਗ ਨਾਲ ਜਿਹੜਾ ਕਿ ਮਨਾਇਆ ਜਾ ਰਿਹਾ ਹੈ। ਅੱਜ ਅਸੀਂ ਇਸ ਸਥਾਨ ਤੇ ਖਲੋਤੇ ਹਾਂ, ਗੁਰਦੁਆਰਾ ਸੁਨਾਰ ਟੋਲੀ, ਜਿਹੜਾ ਕਿ ਤਖਤ ਸਾਹਿਬ ਤੋਂ ਡੇਢ ਕੁ ਕਿਲੋਮੀਟਰ ਦੀ ਵਿੱਥ ਤੇ ਹੈ। ਇਹ ਇਤਿਹਾਸਕ ਸਥਾਨ, ਜਿੱਥੇ ਪਹਿਲਾਂ ਇਮਾਰਤ ਛੋਟੀ ਸੀ, ਇਹ ਹੁਣ ਵੱਡੀ ਇਮਾਰਤ ਸੰਗਤਾਂ ਵਾਸਤੇ ਜਿਹੜੀ ਹੈ ਇਹ ਤਿਆਰ ਕੀਤੀ ਹੈ। ਕਾਰ ਸੇਵਾ ਦਿੱਲੀ ਵਾਲੇ ਸੰਪਰਦਾਇ ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ ਹੋਣਾ ਵੱਲੋਂ, ਜਿਹੜੇ ਕਿ ਇਹ ਅੱਜ ਮੁਕੰਮਲ ਹੋਈ ਹੈ। ਅੱਜ ਇੱਥੇ ਮੁਕੰਮਲ ਹੋਣ ਤੋਂ ਬਾਅਦ ਇੱਥੇ ਇਸ ਵੇਲੇ ਦੀਵਾਨ ਸਜਾਏ ਗਏ ਹਨ ਅਤੇ ਅੱਜ ਇਹ ਚਾਬੀਆਂ ਜਿਹੜੀਆਂ ਤਖਤ ਸਾਹਿਬ ਦੇ ਪ੍ਰਬੰਧਕਾਂ ਨੂੰ ਇਹ ਚਾਬੀਆਂ ਸੌਂਪ ਦਿੱਤੀਆਂ ਗਈਆਂ ਹਨ। ਇਹ ਬੜੀ ਵੱਡੀ ਸੇਵਾ ਦਿੱਲੀ ਕਾਰ ਸੇਵਾ ਵਾਲੇ ਜਿਹੜੇ ਨਿਭਾ ਰਹੇ ਹਨ। ਜਿੰਨਾ ਰਸਤੇ ਦਾ ਨਹੀਂ ਸੰਗਤ ਆਈ ਹੈ, ਗਲੀਆਂ ਭੀੜੀਆਂ ਹਨ, ਛੋਟੀਆਂ ਗਲੀਆਂ ਹਨ, ਔਰ ਫਿਰ ਵੀ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਜਿਹੜੀ ਸੇਵਾ ਨਿਭਾਈ ਹੈ, ਬਾਬਾ ਗੁਰਨਾਮ ਸਿੰਘ ਜੀ, ਬਾਬਾ ਮੇਜਰ ਸਿੰਘ ਜੀ, ਜਿਹੜੇ ਕਿ ਪਟਨਾ ਸਾਹਿਬ ਵਿਖੇ ਰਹਿ ਕੇ ਇਹ ਸੇਵਾ ਸੰਭਾਲ ਕਰਦੇ ਹਨ, ਸਭ ਸੇਵਾਵਾਂ ਕਰਦੇ ਹਨ। ਇਹ ਇਤਿਹਾਸਕ ਗੁਰਦੁਆਰਾ ਬਣ ਕੇ, ਜਿਹੜਾ ਕਿ ਪਹਿਲਾਂ ਵੀ ਗੁਰਦੁਆਰਾ ਸਾਹਿਬ ਦੀ ਇਮਾਰਤ ਛੋਟੀ ਸੀ, ਹੁਣ ਇਹ ਵੱਡੀ ਇਮਾਰਤ ਬਣ ਕੇ ਤਿਆਰ ਹੋ ਗਈ। ਵੱਡਾ ਹਾਲ ਜਿਹੜਾ ਹੈ ਇਹ ਬਣ ਕੇ ਤਿਆਰ ਹੋ ਗਿਆ ਹੈ। ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪ੍ਰਬੰਧਕ ਕਮੇਟੀ ਵੱਲੋਂ, ਸਮੂਹ ਸੰਗਤਾਂ ਵੱਲੋਂ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ ਅਤੇ ਸਾਰੇ ਜਥੇਬੰਦੀ ਨੂੰ ਬਹੁਤ ਬਹੁਤ ਧੰਨਵਾਦ ਹੈ। ਗੁਰੂ ਸਾਹਿਬ ਕਿਰਪਾ ਕਰਨ।
ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ, ਆਪ ਸਾਰੇ ਅਸੀਂ ਵਧਾਈ ਦੇ ਪਾਤਰ ਹਾਂ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਲਾਗੇ ਸੁਨਾਰ ਟੋਲਾ, ਜਿਹਦੀ ਹਿਸਟਰੀ, ਜਿਹਦਾ ਇਤਿਹਾਸ ਪਹਿਲੇ ਪਾਤਸ਼ਾਹ ਦੇ ਨਾਲ ਜੁੜਿਆ ਹੋਇਆ ਹੈ, ਔਰ ਸੁਨਾਰ ਟੋਲੇ ਤੋਂ ਹੋ ਕੇ ਹੀ ਗੁਰੂ ਪਾਤਸ਼ਾਹ, ਪਹਿਲੇ ਪਾਤਸ਼ਾਹ ਉਸ ਸਥਾਨ ਤੇ ਗਏ ਜਿੱਥੇ ਹਿੰਦੁਸਤਾਨ 'ਚ, ਦੁਨੀਆ 'ਚ ਪਹਿਲੀ ਮੰਜੀ ਗੁਰੂ ਨਾਨਕ ਸਾਹਿਬ ਨੇ ਪ੍ਰਚਾਰ ਦੀ ਸਥਾਪਿਤ ਕੀਤੀ। ਔਰ ਇਹ ਬੜਾ ਹੀ ਰਮਣੀਕ ਔਰ ਬਹੁਤ ਹੀ ਅੱਛਾ ਸਥਾਨ ਆ।
ਸਾਰੀ ਸੰਗਤ ਔਰ ਖਾਸ ਕਰਕੇ ਸੱਚਖੰਡ ਵਾਸੀ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਔਰ ਉਹਨਾਂ ਤੋਂ ਵਰਸਾਏ ਹੋਏ ਬਾਬਾ ਬਚਨ ਸਿੰਘ ਜੀ ਔਰ ਉਹਨਾਂ ਦੀ ਸਮੁੱਚੀ ਟੀਮ, ਸਮੁੱਚਾ ਆਪਣਾ ਜਥਾ ਸਾਰੇ ਵਧਾਈ ਦੇ ਪਾਤਰ ਨੇ। ਬਹੁਤ ਵੱਡੀਆਂ ਵੱਡੀਆਂ ਸੇਵਾਵਾਂ ਇਹ ਸੰਸਥਾ ਕਰ ਰਹੀ ਆ ਔਰ ਗੁਰੂ ਸਾਹਿਬ ਦੀ ਇੰਨੀ ਬਖਸ਼ਿਸ਼ ਤੇ ਰਹਿਮਤ ਆ ਕਿ ਇਹ ਸੰਸਥਾ ਅੱਜ ਤੋਂ ਜਦ ਤੋਂ ਵੀ ਇਹ ਸੇਵਾ ਕਰ ਰਹੀ ਆ, ਗੁਰੂ ਪਾਤਸ਼ਾਹ ਨੇ ਇਹਨਾਂ ਦੀ ਝੋਲੀ 'ਚ ਸੇਵਾ ਤੇ ਸੋਭਾ ਔਰ ਭਗਤੀ ਦੋਵੇਂ ਚੀਜ਼ਾਂ ਹੀ ਪਾਈਆਂ। ਜਿੱਥੇ ਬਾਬਾ ਬਚਨ ਸਿੰਘ ਸੇਵਾ ਦੇ ਪੁੰਜ ਨੇ, ਉੱਥੇ ਭਗਤੀ ਦੇ ਪੁੰਜ ਮੰਨੇ ਜਾਂਦੇ ਨੇ। ਇਸ ਕਰਕੇ ਅਸੀਂ ਬੜੇ ਵਡਭਾਗੇ ਆ ਕਿ ਅਸੀਂ ਪ੍ਰਬੰਧਕ ਕਮੇਟੀ ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਮੈਂਬਰ ਹੋਣ ਦੇ ਨਾਤੇ ਐਸੇ ਸੰਤਾਂ ਮਹਾਂਪੁਰਸ਼ਾਂ ਦਾ ਸਾਨੂੰ ਸੰਗ ਮਿਲ ਰਿਹਾ ਹੈ ਔਰ ਅਸੀਂ ਫਿਰ ਦੁਬਾਰਾ ਸਾਰੀ ਸੰਗਤ ਨੂੰ ਅੱਜ ਦੇ ਦਿਨ ਦੀ, ਅੱਜ ਜੋ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਾ ਕੇ ਬਾਬਾ ਬਚਨ ਸਿੰਘ ਜੀ ਦੀ ਰਹਿਨੁਮਾਈ ਥੱਲੇ ਅੱਜ ਮੁਕੰਮਲ ਹੋਈ ਆ, ਅੱਜ ਪਹਿਲੇ ਦਿਨ ਉਹਦਾ ਉਦਘਾਟਨ ਹੋਇਆ, ਪ੍ਰਕਾਸ਼ ਹੋਇਆ ਨਾ ਗੁਰੂ ਸਾਹਿਬ ਦਾ, ਉੱਥੇ ਪ੍ਰਕਾਸ਼ ਹੋਇਆ ਦਸਾਂ ਪਾਤਸ਼ਾਹੀਆਂ ਦੀ ਜੋਤ ਦਾ। ਸਾਰੇ ਵਧਾਈ ਦੇ ਪਾਤਰ ਨੇ। ਬਹੁਤ ਬਹੁਤ ਖੁਸ਼ੀਆਂ ਗੁਰੂ ਸਾਹਿਬ ਬਖਸ਼ਣ।
ਗੁਰੂ ਮਹਾਰਾਜ ਦੀ ਕਿਰਪਾ ਤੋਂ ਬਿਨਾਂ ਇਹ ਸੰਭਵ ਨਹੀਂ ਹੈ ਕਿ ਜਿਨ੍ਹਾਂ ਗਲੀਆਂ ਦੇ ਵਿੱਚੋਂ ਦੀ ਪੈਦਲ ਜਾਣਾ ਵੀ ਬਾ ਮੁਸ਼ਕਲ ਹੈ, ਉਹਨਾਂ ਗਲੀਆਂ ਦੇ ਵਿੱਚੋਂ ਅਸੀਂ ਸਮਾਨ ਲਿਆ ਲਿਆ ਕੇ ਮਹਾਂਪੁਰਖਾਂ ਨੇ ਆਲੀਸ਼ਾਨ ਇਮਾਰਤ ਬਣਾਈ ਹੈ। ਮਹਾਂਪੁਰਖਾਂ ਦੀ ਸੇਵਾ ਭਗਤੀ ਤੋਂ ਸਦਕੇ ਜਾਈਏ। ਸਤਿਗੁਰ ਸੱਚੇ ਪਾਤਸ਼ਾਹ ਗਰੀਬ ਨਵਾਜ ਕਿਰਪਾ ਕਰਨ, ਮਹਾਂਪੁਰਖਾਂ ਨੂੰ ਪੂਰਨ ਸੰਪੂਰਨ ਦੇਹ ਅਰੋਗਤਾ ਦਾਤ ਬਖਸ਼ਣ ਤੇ ਤੰਦਰੁਸਤੀ ਬਖਸ਼ਣ ਤਾਂ ਕਿ ਉਹ ਸੇਵਾ ਕਰਨ। ਕਿਉਂਕਿ ਇੱਥੇ ਪਟਨਾ ਸਾਹਿਬ ਜਦੋਂ ਬਾਬਾ ਹਰਬੰਸ ਸਿੰਘ ਜੀ ਆਏ ਸਨ, ਅਹ ਸੋ ਉਦੋਂ ਬਹੁਤ ਸੰਗਤ ਦੀ ਆਵਾਜਾਈ ਵੀ ਬਹੁਤ ਸਵਾਈ ਸੀ, ਮਾਇਆ ਦੀ ਆਮਦੋ ਰਫਤ ਵੀ ਬਹੁਤ ਸਵਾਈ ਸੀ। ਉਦੋਂ ਆਪ ਜੀ ਨੇ ਪ੍ਰਬੰਧ ਸੰਭਾਲੇ, ਇੱਥੇ ਬਹੁਤ ਸਹਿਯੋਗ ਕੀਤਾ ਇਸ ਸੰਪਰਦਾਇ ਨੇ ਤਖਤ ਸਾਹਿਬ ਨੂੰ। ਜਿਵੇਂ ਮਾਨਯੋਗ ਜਨਰਲ ਸਕੱਤਰ ਸਾਹਿਬ ਜੀ ਨੇ ਦੱਸਿਆ ਕਿ ਹੁਣ ਇਸ ਸਥਾਨ ਦੀ ਸੇਵਾ ਕਰਕੇ ਅਰਦਾਸ ਹੋਈ, ਕਥਾ ਕੀਰਤਨ ਦੇ ਦੀਵਾਨ ਸਜੇ, ਹਾਜ਼ਰੀਆਂ ਭਰੀਆਂ ਤੇ ਚਾਬੀ ਮਹਾਰਾਜ ਦੇ ਘਰ ਨੂੰ ਸੌਂਪ ਦਿੱਤੀ ਹੈ। ਸਤਿਗੁਰੂ ਕਿਰਪਾ ਕਰਨ। ਬਹੁਤ ਖੁਸ਼ੀਆਂ ਨੇ ਜੀ ਸਾਰਿਆਂ ਨੂੰ। ਜੀਓ ਆਇਆਂ। ਬਾਣੀ ਪੜ੍ਹੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਰਹਿਤ ਮਰਜ਼ਾਦਾ ਦੀ ਕਿਰਪਾ ਕਰੀਏ।
ਸ਼੍ਰੀਮਾਨ ਸੰਤ ਬਾਬਾ ਹਰਬੰਸ ਸਿੰਘ ਕਾਰ ਸੇਵਾ ਦਿੱਲੀ ਵਾਲੇ, ਉਹਨਾਂ ਤੋਂ ਵਰਸਾਏ ਹੋਏ ਬਾਬਾ ਬਚਨ ਸਿੰਘ ਜੀ, ਸੰਤ ਬਾਬਾ ਮਹਿੰਦਰ ਸਿੰਘ ਜੀ, ਹੋਰ ਸੰਗਤ ਸਾਧੂ ਸੰਤ ਮਹਾਂਪੁਰਖ ਆਏ ਸੀ ਭਾਈ। ਉਹਨਾਂ ਨੇ ਆਣ ਕੇ ਇੱਥੇ ਵਾਹਿਗੁਰੂ ਜੀ ਬਹੁਤ ਸ਼ਾਹ ਸੰਗਤ ਦੇ ਨਾਲ ਆਈ ਸੰਗਤ ਜੀ। ਉਸ ਤੋਂ ਬਾਅਦ ਵੱਧ ਸੇਵਾ ਕਰ ਰਹੀਆਂ ਸੰਗਤਾਂ, ਜੋ ਵੀ ਸੇਵਾ ਕਰ ਰਹੀਆਂ ਨੇ, ਕੋਈ ਲੰਗਰ ਦੀਆਂ ਸੇਵਾ ਕਰ ਰਹੇ ਨੇ। ਮਾਤਾ ਬਜ਼ੁਰਗ ਹੈ ਜੀ, ਉਹਨਾਂ ਨੇ ਵੀ ਸੇਵਾ ਕੀਤੀ ਇੱਥੇ, ਗੇਟਾਂ ਦੀ ਸੇਵਾ ਕੀਤੀ, ਪਾਲਕੀ ਸਾਹਿਬ ਦੀ ਸੇਵਾ ਕੀਤੀ। ਜੋ ਵੀ ਕਾਰ ਸੇਵਾ ਵੇਖੋ, ਜਿਹੜਾ ਵੀ ਦੇਸ਼ਾਂ ਵਿਦੇਸ਼ਾਂ 'ਚ ਜਿੱਥੋਂ ਵੀ ਸੰਗਤ ਆਈ ਹੈ, ਚੱਲ ਕੇ ਆਈ ਹੈ ਤਖਤਾਂ ਤੇ ਪਟਨਾ ਸਾਹਿਬ ਮਹਾਰਾਜ ਦੇ ਜਨਮ ਸਥਾਨ ਤੇ ਜੀ।
ਇਹ ਹਰ ਸਾਲ ਹੀ ਇੱਦਾਂ ਵਾਹਿਗੁਰੂ ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚਦੀ ਏ। ਇਸ ਟਾਈਮ ਵੀ ਸੰਗਤ ਨੇ ਬਹੁਤ ਅੱਗੇ ਨਾਲੋਂ ਸੰਗਤ ਵੱਧ ਆਈ ਹੈ ਜੀ। ਜੋ ਵੀ ਜਿਵੇਂ ਜਿਵੇਂ ਸੰਗਤ ਨੂੰ ਪਤਾ ਲੱਗਦਾ ਹੈ, ਜੇ ਕੋਈ ਦੱਸਦਾ ਜਾ ਕੇ ਜੀ, ਜਿੰਨੇ ਵੀ ਇਤਿਹਾਸਕ ਸਥਾਨ ਨੇ ਇੱਥੇ ਸੇਵਾ ਬਾਬਾ ਹਰਬੰਸ ਸਿੰਘ, ਬਾਬਾ ਬਚਨ ਸਿੰਘ ਉਹਨਾਂ ਦੀ ਚੁਰਾਸੀ ਤੋਂ ਪਹਿਲਾਂ ਦੀ ਸੇਵਾ ਚੱਲ ਰਹੀ ਹੈ ਵਾਹਿਗੁਰੂ ਜੀ। ਇੱਥੇ ਜਿਹੜੇ ਮੁਖੀ ਨੇ, ਜਿਹੜੇ ਇੱਥੇ ਦੇ ਕਰਤਾ ਧਰਤਾ ਨੇ, ਉਹ ਬਾਬਾ ਗੁਰਨਾਮ ਸਿੰਘ ਜੀ ਨੇ, ਬਹੁਤ ਸੇਵਾ ਕਰਾ ਰਹੇ ਨੇ। ਬਾਬਾ ਜਗਤਾਰ ਸਿੰਘ ਜੀ ਨੇ ਕਾਰ ਸੇਵਾ ਪਟਨਾ ਸਾਹਿਬ ਤੋਂ ਇੱਥੇ ਸਾਰੇ ਹੁੰਮ ਹੁਮਾ ਕੇ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ ਕਮੇਟੀ ਦੇ ਸੰ- ਸੰਯੋਗ ਦੇ ਨਾਲ, ਸੇਵਾਦਾਰਾਂ ਦੇ ਨਾਲ। ਇੱਥੋਂ ਦੀਆਂ ਜਿਹੜੀਆਂ ਸੰਗਤਾਂ ਨੇ, ਖਾਸ ਪਟਨਾ ਸਾਹਿਬ ਦੀਆਂ ਨੇ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਜੀ, ਵੱਧ ਚੜ੍ਹ ਕੇ ਸਹਿਯੋਗ ਦਿੱਤਾ ਸਾਡੇ ਤੋਂ ਵੀ।